ਸਵਾਗਤ ਹੈ ਮਿੱਤਰੋ ਸਾਰਿਆਂ ਦਾ ਅੱਜ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਬਾਈ
ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਪਸ਼ੂ ਮੰਡੀ ਮਾਨਸਾ ਤੇ ਖੜ੍ਹੇ ਹਾਂ। ਦਿਖਾਵਾਂਗੇ ਵਿਕਰੀ ਵਾਲੇ ਨਗ ਜਿਹੜੇ ਕਵਰ ਕਰਕੇ ਅੱਗੇ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਜਿੰਨੇ ਵੀ ਭਰਾ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਬਾਈ ਜੀ, ਵੀਡੀਓ ਨੂੰ ਜਿਹੜਾ ਚੈਨਲ ਨੂੰ ਆਪਣਾ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਤਾਂ ਕਿ ਅੱਗੇ ਸੱਜਣ ਮਿੱਤਰ ਭਰਾਵਾਂ ਤੱਕ ਪਹੁੰਚ ਸਕੇ। ਸੋ ਆਜੋ, ਤੁਹਾਡਾ ਬਹੁਤਾ ਸਮਾਂ ਨਹੀਂ ਲੈਂਦੇ, ਦਿਖਾਉਂਦਾ ਤੁਹਾਨੂੰ ਵਿਕਰੀ ਵਾਲੇ ਨਗ ਕਵਰ ਕਰਕੇ।
ਅੱਜ ਤੁਹਾਨੂੰ ਫਿਰ ਬੂਰੀ ਬੂਰੀ ਵੀ ਦਿਖਾ ਦਿੰਦੇ ਆ ਮਾਨਸਾ ਮੰਡੀ ਤੇ। ਦਰਮਿਆਨਾ ਜਿਹਾ ਕੱਦ ਹੈਗਾ ਤੇ ਰੇਟ ਵੀ ਪੁੱਛਦੇ ਆ ਵੀ ਕੀ ਨਿਕਲੂਗਾ, ਕਿੰਨਾ ਕੁ ਦੁੱਧ ਹੈ। ਤੇ ਤੋਰ ਮਾਰ ਮਿੱਤਰਾ, ਮਾੜੀ ਜਿਹੀ ਤੋਰੀ ਇਹਨੂੰ ਯਾਰ ਲੰਮੀ ਆ ਲੈ। ਇਹ ਗੁਲਾਬੀ ਬੂਰੀ ਆ, ਕਿਹਨੂੰ ਗੁਲਾਬੀ ਬੂਰੀ ਕਹਿੰਦੇ ਹੁੰਦੇ ਆ ਪਿਓਰ। ਆਇਆ ਨੇੜੇ ਹੋ ਜੀ ਮਾੜਾ ਜਿਹਾ, ਨੇੜੇ ਹੋ ਕੇ ਦਿਖਾ ਦਾਂਗੇ। ਸਿੰਘ ਤਾਂ ਥੋੜਾ ਜਿਹਾ ਖੁੱਲਾ ਤੇ ਕੱਦ ਵੀ ਦਰਮਿਆਨਾ ਮੱਝ ਦਾ। ਤੇ ਇਹਦੀ ਡਿਟੇਲ ਪੁੱਛਾਂਗੇ। ਬਿਲਕੁਲ ਸੋਹਣੇ ਰੰਗ ਦੇ, ਅੰਗਰੇਜ਼ਾਂ ਵਰਗੇ ਵਾਲ ਤੇ ਛੋਟਾ ਜਿਹਾ ਕੱਦ ਹੈਗਾ ਦਰਮਿਆਨਾ।
ਉਹ
ਲੀਲੀ ਰਾਵੀ ਚ ਪੈਂਦੀ ਹੈ ਥੋੜੀ ਥੋੜੀ ਪੈਰ ਚਿੱਟੇ ਨੇ ਕੋਰ।
ਹੂੰ ਬੂਰੀ ਨੀਲੀ ਰਾਵੀ।
ਹਾਂ, ਤੇ ਸਤਿ ਸ੍ਰੀ ਅਕਾਲ ਬਾਈ, ਕਿਹੜੇ ਪਿੰਡੋਂ?
ਭੋਪਾਲ ਪਿੰਡ ਹੈ ਜੀ।
ਇਹ ਆ ਰੱਲੇ ਕੋਲੇ ਹੈ।
ਭੋਪਾਲ ਕਲਾਂ ਜੀ। ਹਾਂਜੀ ਹਾਂਜੀ।
ਅੱਛਾ, ਤੇ ਕਿੰਨੇ ਸੂਏ ਹੋਏ ਤੁਹਾਡੇ?
ਪਹਿਲੇ ਸੂਏ।
ਪਹਿਲੇ ਹੀ ਆ, ਥੋੜਾ ਸਿੰਗ ਖੁੱਲੇ ਕਰ ਗਈ ਹੈ ਨਾ।
ਹਾਂਜੀ।
ਤੇ ਮਗਰਾ ਬੱਚਾ ਕੱਟੀ ਹੈ।
ਕੱਟੀ ਹੈ ਜੀ।
ਤੇ ਕਿੰਨਾ ਲੀਟਰ ਦੁੱਧ ਹੋਣਾ ਇਹ?
ਅੱਠ ਕਿਲੋ।
ਅੱਠ ਲੀਟਰ ਹੈ।
ਹਾਂਜੀ।
ਲੈ ਜਮਾਂ ਸਹੀ ਗਿਆ ਨਾ ਬਾਈ ਨੇ, ਅਗਲਾ ਕਹਿੰਦਾ ਬਾਰਾਂ ਲੀਟਰ, ਹੂੰ ਬਾਰਾਂ ਕਹਿੰਦਾ ਅੰਗਰੇਜ਼।
ਅੱਛਾ, ਜਮਾ ਸਹੀ ਕਹਿ, ਨਹੀਂ ਤਾਂ ਬਾਰਾਂ ਕਹਿੰਦੇ ਹੁੰਦੇ ਹਨਾ। ਤੇ ਤੁਸੀਂ ਵਪਾਰ ਨਹੀਂ ਕਰਦੇ ਹਨਾ?
ਨਾ ਨਾ, ਘਰੂ ਆ।
ਘਰੂ ਹੈ ਆਪਦੀ ਆ, ਤਾਂ ਹੀ ਅੱਡ 'ਚ ਬੈਠੇ ਨੇ ਵਿਚਾਰੇ।
ਇੱਧਰ ਨੂੰ ਥੋੜਾ ਜਿਹਾ ਇੱਧਰ ਨੂੰ
ਤੇ ਆ ਜਾ ਇੱਧਰ। ਤੇ ਕਿੱਥੋਂ ਕੁ ਤੱਕ ਸੇਲ ਕਰਾਂਗੇ?
ਨੇੜੇ ਹੋਏ।
ਦੇ ਦਾਂਗੇ ਪਚਾਸੀ।
ਚਾਚੀ ਦੀ
ਲੈ ਮੁੱਲ ਵੀ ਜਾਇਜ਼ ਹੀ ਕਰਿਆ, ਹੋਰ ਵੀ ਹੋ ਜੂ ਮੰਨਦਾ ਨਾ।
ਹਾਂ, ਮਾਨਤਾਨ ਕਰ।
ਮੈਂ ਤਾਂ ਹੋ ਜੀ। ਅੱਛਾ ਯਾਰ, ਕਹਿੰਦਾ ਪਚਾਸੀ ਦੀ, ਬੰਦੇ ਨੇ ਜਾਇਜ਼ ਮੁੱਲ ਕੀਤਾ ਯਾਰ। ਤੇ ਦੁੱਧ ਵੀ ਇੰਨਾ ਕੁ ਹੁਣ ਆਪਾਂ ਨੂੰ ਪਤਾ ਹੀ ਆ, ਰੋਜ਼ ਪਸ਼ੂਆਂ ਦਾ ਕੰਮ ਕਰਦੇ ਆ।
ਅੱਠ ਦਿਨਾਂ ਦੀ ਸੂਈ ਹੈ, ਹਫਤੇ ਦੀ ਸੂਈ ਹੈ।
ਹੈਂ, ਹਫ਼ਤੇ ਦੀ ਸੂਈ ਆ ਤੇ ਅੱਠ ਲੀਟਰ ਦੁੱਧ ਹੈ, ਚਾਰ ਲੀਟਰ ਡੰਗ ਦਾ, ਕੱਟੇ ਸਮੇਤ,
ਇੱਕ ਹਫ਼ਤੇ ਦੀ ਸੂਈ ਹੈ। ਲੈ ਕੱਟੀ ਸਮੇਤ।
ਕੱਟੀ ਸਮੇਤ।
ਕੱਟੀ ਸਮੇਤ। ਯਾਰ ਰੇਟ ਵੀ ਜਾਇਜ਼ ਹੀ ਆ। ਤੇ ਮੋਬਾਈਲ ਨੰਬਰ ਬੋਲ ਦਿਓ ਜੀ ਤੁਹਾਡਾ।
ਅੱਸੀ ਪੰਜ ਛਿਆਲੀ ਸਤਾਹਠ ਦੋ ਬਹੱਤਰ।
ਹਾਂ, ਇੱਕ ਵਾਰੀ ਫਿਰ ਬੋਲ।
ਅੱਸੀ ਪੰਜ ਛਿਆਲੀ ਸਤਾਹਠ ਦੋ ਬਹੱਤਰ।
ਹਾਂ, ਭੋਪਾਲ ਪਿੰਡ ਤੁਹਾਡਾ, ਤੇ ਜੇ ਘਰੇ ਹੀ ਰੱਖੇ ਹੋਏ ਨੇ ਪਸ਼ੂ ਆਪ?
ਭੋਪਾਲ ਕਲਾਂ। ਹਾਂਜੀ।
ਅੱਛਾ ਠੀਕ ਆ, ਕੋਈ ਵਪਾਰ ਵਪੂਰ ਨਹੀਂ ਹੈਗਾ,
ਲੈ ਵੀ
ਨਾ, ਵਪਾਰ ਨਹੀਂ
ਬਸ ਜਾਇਜ਼ ਹੀ ਪੁੱਛਿਆ।
ਇੱਕ ਦੇ ਮੁੱਲ 'ਚ ਦੋ ਪਸ਼ੂ ਆ, ਇੱਕ ਦੇ ਮੁੱਲ 'ਚ ਦੋ ਪਸ਼ੂ ਆ ਜੀ।
ਜਮਾ ਜਾਇਜ਼।
ਹਾਂ, ਇੱਕ ਦੇ ਮੁੱਲ 'ਚ ਦੋ ਵਾਲਾ।
ਮਗਰ ਵੀ ਬੱਚਾ ਕੱਟੀ ਹੈ।
ਹਾਂ, ਮਗਰ ਕੱਟੀ ਹੈਗੀ ਯਾਰ, ਉਹ ਵੀ ਨਾ ਚੱਲਦੀ ਆ।
ਹਫ਼ਤੇ ਦੀ ਸੂਈ, ਅੱਠ ਕਿਲੋ ਦੁੱਧ ਤੇ ਰੇਟ ਬਿਲਕੁਲ ਜਾਇਜ਼ ਪਚਾਸੀ ਹਜ਼ਾਰ, ਵਿੱਚੋਂ ਮਾਨਤਾਨ ਇਹਦੇ 'ਚ ਵੀ ਹੋ ਜਾਊਗਾ।
ਤੇ ਗੁਲਾਬੀ ਬੂਰੀ ਆ, ਬਹੁਤ ਸੋਹਣੀ, ਕਿਹਨੂੰ ਕਹਿੰਦੇ ਮੈਂ ਤਾਂ ਖੋ ਜੂਗਾ ਜ਼ਿਮੀਦਾਰ ਭਰਾ, ਕੋਈ ਗੱਲ ਨਹੀਂ, ਸਿਰੇ ਜਾਣ ਵਾਲੇ ਜਾਂਦੇ ਤੇ ਠੰਡੀ ਸੀਲ ਕਿੰਨੀ ਕਾ ਮੈਂ ਸੁਣਿਆ ਆਈ ਬਹਿ ਜਾ ਪਾਵਾਂ।
ਬੂਰੀ, ਜੇ ਕੋਈ ਭਰਾ ਬੂਰੀ ਦਾ ਸ਼ੌਕੀਨ ਹੈ, ਘੱਟ ਪੈਸੇ ਲਾਉਣੇ ਹੁੰਦੇ ਆ, ਤੇ ਬਾਈ ਕਹਿੰਦਾ ਵੀ ਚੋਣ ਚੂਣ ਨੂੰ ਵੀ ਪਾਉਂਦੀ ਆਈ ਵਜ੍ਹਾ, ਪੂਰੀ ਠੰਡੀ ਸੀਲ ਹੈ ਤੇ ਥੋੜ੍ਹੇ ਥਾਂ 'ਚ ਥੋੜ੍ਹੇ ਥਾਂ 'ਚ ਖੜ੍ਹ ਜੂ ਉਹਨਾਂ ਕੋਲ, ਥੋੜ੍ਹੇ ਥਾਂ 'ਚ ਖੜ੍ਹ ਜੂ ਤੇ ਥੋੜ੍ਹੇ ਜਿਹੇ ਰੁਪਈਏ ਲੱਗਣਗੇ।
ਅੱਛਾ ਜੀ, ਅੱਛਾ, ਹੈਂ, ਥੋੜੇ ਜਿਹੇ ਥਾਂ 'ਚ ਕਰਦੀ, ਛੋਟਾ ਜਿਹਾ ਕਰਦਾ ਹੈ ਨਾ। ਤੇ ਦੁੱਧ ਤਾਂ ਇਹ ਤੋਂ ਕਿੰਨਾ ਮਰਜ਼ੀ ਲੈ ਲੈ ਇਹਦੀ।
ਹਾਂ, ਦੁੱਧ ਕਿੰਨਾ ਮਰਜ਼ੀ ਕੱਢ ਲਾ, ਦੁੱਧ ਸੇਵਾ ਦਾ।
ਹਾਂ, ਇਹਦੀ ਸੇਵਾ ਕਰੀ ਚੱਲ।
ਥੋੜ੍ਹੇ ਜਿਹੇ ਥਾਂ 'ਚ ਖੜ੍ਹ ਜੂ, ਥੋੜ੍ਹੇ ਜਿਹੇ ਰੁਪਈਆਂ 'ਚ ਆ ਜੂ ਤੇ ਥੋੜ੍ਹੇ ਜਿਹੇ ਰੁਪਈਆਂ 'ਚ ਹੀ ਨਗ ਦੋ ਬਣ ਜਾਣਗੇ ਹਨਾ।
ਤੇ ਕਈ ਵਾਰੀ ਪਸ਼ੂ ਵੱਧ ਹੁੰਦਾ, ਸੇਵਾ ਨਹੀਂ ਵੀ ਹੁੰਦੀ ਯਾਰ ਇਹਦੀ। ਹਾਂ, ਤੇ ਮਗਰ ਕੱਟੀ ਆ।
ਠੀਕ ਆ, ਲੈ ਬਣਾ ਲਿਓ ਸੰਪਰਕ ਵੀ। ਪਸ਼ੂ ਮੰਡੀ ਮਾਨਸਾ
ਪਸ਼ੂ ਮੰਡੀ ਮਾਨਸਾ ਦੀ ਵੀਡੀਓ ਆ ਇਹ। ਤੇ ਅੱਜ ਤਰੀਕ ਕਿਆ ਆ?
ਅੱਠ ਜੀ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ।
ਅੱਠ ਤਰੀਕ, ਅੱਠਵੇਂ ਮਹੀਨੇ ਦੀ।
ਤੇ ਲੈ ਬਾਈ ਸੰਪਰਕ ਕਰ ਲਿਓ, ਮੈਂ ਵੀਡੀਓ ਇਹਨੂੰ ਚੈਨਲ ਤੇ ਚਾੜ ਵੀ ਹੋਣੀ ਦਿੰਦਾ।
ਬਣਾ ਲਿਓ ਸੰਪਰਕ। ਘਰੇਲੂ ਮੱਝ।
ਦਿਖਾਉਂਦੇ ਆ, ਥੋੜੀ ਜੀ ਉਮਰ ਚ ਤਾਂ ਹੈ, ਪੁੱਛਾਂਗੇ ਕੀ ਰੇਟ ਤੇ ਕਿੰਨਾ ਦੁੱਧ ਤੇ ਕਿਹੜਾ ਪਿੰਡ। ਸਾਰੀ ਸਿੰਗ ਖੁੱਲੇ ਦੀ ਹੈ ਤੇ ਆਰਡਰ ਆਰਡਰ ਚੰਗਾ ਲੱਗਿਆ ਹੋਇਆ ਕਰਮਾਂ ਵਾਲੀ ਤੇ। ਤੇ ਸਾਰੀ ਡਿਟੇਲ ਪੁੱਛਾਂਗੇ। ਤੇ ਮਗਰ ਬੱਚਾ ਇਹਦੇ ਬੱਚਾ ਕੱਟਾ, ਕਿੰਨੇ ਕੁ ਦਿਨਾਂ ਦੀ ਸੂਈ ਹੈ? ਦਸ ਗਿਆਰਾਂ ਦਿਨਾਂ ਦੀ ਸੂਈ ਹੈ। ਠੀਕ ਹੈ। ਕਿੰਨੇ ਲੀਟਰ ਦੁੱਧ ਹੋਣੇ ਥੱਲੇ? ਬਾਰਾਂ ਲੀਟਰ। ਤੇ ਸੂਏ ਕਿਵੇਂ ਹੋਏ? ਚੌਥਾ ਸੂਆ। ਤਾਂ ਅੱਛਾ, ਤਾਂ ਸੱਚਾ ਹੀ ਹੈ। ਤੇ ਵਪਾਰ ਕਰਦੇ ਹੋ ਘਰ ਦੀ ਕੰਮ?
ਘਰ ਦੀ ਮੈਂ
ਘਰ ਦੀ ਹੈ। ਅੱਛਾ, ਦੁੱਧ ਕਿੰਨਾ? ਬਾਰਾਂ ਲੀਟਰ। ਤੇ ਸੂਈ ਨੂੰ ਕਿੰਨੇ ਦਿਨ ਹੋਏ ਨੇ?
ਗਿਆਰਾਂ ਬਾਰਾਂ ਦਿਨ ਹੋ ਗਏ ਇਹਨੂੰ।
ਗਿਆਰਾਂ ਬਾਰਾਂ ਦਿਨ ਹੋਏ ਨੇ। ਪਿੰਡ ਕਿਹੜਾ ਆਪਣਾ?
ਭਾਗੀ ਬੰਦ ਰਹੀ।
ਭਾਗੀ ਬਾਂਦਰ। ਠੀਕ ਹੈ। ਹੁਣ ਇਹ ਸੇਲ ਕਿੰਨੇ ਦੀ ਕਰਨੀ ਆ?
ਮੁੱਲ ਤਾਂ ਇੱਕ ਪੰਦਰਾਂ ਕਰਦੇ ਆ ਜੀ।
ਜਾਇਜ਼ ਦੇਣ ਲੈਣ ਵਾਲੀ ਗੱਲ,
ਹਾਂ ਨਾ, ਲੱਖ ਦੀ ਦੇ ਦਾਂਗੇ ਫਿਰ।
ਇੱਕ ਲੱਖ ਦੀ।
ਹਾਂਜੀ।
ਠੀਕ ਹੈ। ਤੇ ਠੰਡੀ ਸੀਲ ਕਿਵੇਂ ਹੈ?
ਠੰਡੀ ਸੀਲ ਵਧੀਆ, ਬੰਦਾ ਬੁੜੀ ਕੋਈ ਚੋਈ ਜਾਵੇ।
ਅੱਛਾ, ਤੇ ਜੇ ਕਿਸੇ ਨੇ ਤਸੱਲੀ ਨਾਲ ਲਿਜਾਣੀ ਹੋਵੇ, ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ,
ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਬਾਰਾਂ ਲੀਟਰ ਡੱਬੇ ਮਾਰ ਕੇ ਦੇ।
ਤਸੱਲੀ ਨਾਲ ਦਿਓਗੇ। ਅੱਛਾ, ਜਾਇਜ਼ ਜਾਇਜ਼ ਕਿੱਥੋਂ ਤੱਕ ਛੱਡੇਗਾ?
ਮੈਂ ਕਹਿ ਤੀ ਲੱਖ ਦੀ ਦੇ ਦਾਂਗੇ ਜੇ।
ਲੱਖ ਦੀ ਦੇ ਦੋਗੇ। ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਛਿਆਲੀ ਸਤਾਨਵੇਂ ਇੱਕ ਸੱਠ।
ਹਾਂ, ਇੱਕ ਵਾਰੀ ਫਿਰ ਬੋਲੀ।
ਨੜਿਨਵੇਂ ਇੱਕ ਛਿਆਲੀ ਸਤਾਨਵੇਂ ਇੱਕ ਸੱਠ।
ਲੈ ਬਾਈ, ਆਹ ਸੇ ਪਿਛਲੇ ਸੂਏ ਦਾ ਇਹਦਾ ਕੀਰ ਕੱਟ ਰਿਹਾ ਦੁੱਧ ਦਾ?
ਬਾਰਾਂ ਤੇਰਾਂ ਕਿਲੋ ਦੁੱਧ ਦਿੰਦੀ ਆ ਪਹਿਲਾਂ।
ਬਾਰਾਂ ਤੇਰਾਂ ਲੀਟਰ ਰਿਹਾ ਹੈ। ਹੁੰਦਿਆਂ ਤੱਕ ਦਿੰਦੇ ਆ? ਹੈਂ,
ਸੱਤ ਮਹੀਨੇ ਗੱਭ ਪਾ
ਅੱਛਾ, ਠੀਕ ਆ।
ਛੱਲੀ ਵਾਲੀ ਮੈਂ।
ਚੱਲੀ ਵਾਲੀ ਮੈਂ ਆ ਲਓ ਬਾਈ। ਪਹਿਲਾਂ ਦੱਸਦਾ, ਕਹਿੰਦਾ ਹਜੇ ਭਲੂਣ ਹੈ। ਇਹ ਤੋਰੋਗੇ? ਗੈਪ ਵਾਲਾ ਥਣ ਲੱਗਿਆ ਹੋਇਆ ਇਹਦਾ ਤੇ ਮੁੱਠੀ ਥਾਣਾ ਗੈਪ ਵਾਲਾ, ਝੋਟੀ ਸੁਨੱਖੀ ਆ। ਤੋਰਾ ਤਰਾ ਕਰੋ ਨਾ ਚੱਕ ਇੱਕ ਵਾਰੀ। ਆ ਲਓ ਜੀ, ਤੇ ਇਹ ਆ ਲਓ ਜੀ, ਤੋਰਾ ਤਰਾ ਕਰੋ ਇੱਕ ਵਾਰੀ ਚੈੱਕ ਕਰਨ ਵਾਲੀ ਦਾ। ਆ ਜਾ ਮਿੱਤਰਾ, ਪੁੱਛਦਾ ਡਿਟੇਲ ਤੇ ਫੇਸ ਕੁਆਲਿਟੀ ਕਰ ਲਓ ਇੱਕ ਵਾਰੀ ਚੈੱਕ। ਤੇ ਆ ਲਓ ਜੀ, ਇਹ ਦਿਖਾ ਦੇ ਇੱਕ ਵਾਰੀ। ਇਹ ਆ ਲਓ ਜੀ, ਸਾਰੀ ਡਿਟੇਲ ਪੁੱਛਦਾ। ਚਾਰੇ ਥਾਂ ਤੇ ਚਾਰੇ ਗੈਪ ਵਾਲੇ। ਆ ਲਓ ਜੀ। ਮਗਰ ਬੱਚਾ ਕੀ ਹੈ ਇਹਦੇ ਬਾਈ?
ਮਗਰ ਕੱਟੀ ਆ ਗਈ ਆ ਮੈਂ ਇਕਵੰਜਾ ਦੀ।
ਐਮ ਇਕਵੰਜਾ ਦੀ।
ਹਾਂਜੀ।
ਅੱਛਾ, ਤੇ ਦੁੱਧ ਕਿੰਨੇ ਲੀਟਰ ਕੱਢਦੀ ਹੁਣ ਇਹ?
ਦੁੱਧ ਹੁਣ ਬਾਈ ਯਾਰ ਬਾਰਾਂ ਕਿਲੋ ਠੰਡਾ ਦੁੱਧ ਤਿਆਰ, ਕੋਈ ਮਿਣ ਕੇ ਲੈ ਲੀਟਰਾਂ ਨਾਲ।
ਅੱਛਾ, ਕਿਹੜਾ? ਤੇ ਸੂਏ ਕਿਵੇਂ ਦਾ? ਪਹਿਲ ਨਹੀਂ ਹੈ ਤਾਂ?
ਹੈ ਜੀ। ਹਾਂ, ਪਹਿਲਣਾ ਹੈ ਜੀ, ਦੰਦਾਂ ਦੇ ਦੋ ਦੰਦ ਹੈ ਜੀ।
ਅੱਛਾ, ਦੋ ਦੰਦ ਹੈ ਹਜੇ। ਠੀਕ ਆ। ਤੇ ਕੀ ਸੇਲ, ਕੀ ਰੇਟ ਮੰਗਦਾ?
ਹੈ ਜੀ। ਮੁੱਲ ਪਚਾਨਵੇਂ ਹਜ਼ਾਰ ਰੁਪਏ ਜੀ।
ਦੇਣ ਲੈਣ ਵਾਲੀ ਗੱਲ,
ਹਾਂ, ਦੇਣ ਲੈਣ ਵਾ ਨੱਬੇ ਦੇ ਦਾਂ।
ਨੱਬੇ ਦੇ ਦੋਗੇ। ਠੀਕ ਹੈ। ਤੇ ਮੋਬਾਈਲ ਨੰਬਰ
ਮੋਬਾਈਲ ਨੰਬਰ ਆਪਣਾ ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਇੱਕ ਵਾਰੀ ਫਿਰ ਬੋਲੇ।
ਸੱਤਰ ਜ਼ੀਰੋ ਇਕਾਨਵੇਂ ਅਠਾਨਵੇਂ ਜ਼ੀਰੋ ਚੌਂਹਠ ਜੀ।
ਅੱਛਾ, ਠੀਕ ਆ।
ਸੌ ਕਿਲੋਮੀਟਰ ਦੀ ਪਹੁੰਚ ਵੀ ਫ੍ਰੀ ਕਰ ਦਾਂਗੇ ਜੀ।
ਤੇ ਆ ਮਗਰ ਕੱਟਾ, ਮਗਰ ਕੱਟੀ ਹੈ, ਮਗਰ ਕੱਟੀ ਹੈ। ਠੀਕ ਹੈ। ਲੈ ਬਾਈ, ਆ ਦੂਰੋਂ ਦੇਖ ਲਓ ਇੱਕ ਵਾਰੀ, ਫੇਸ ਕਰ ਲਓ ਚੈੱਕ ਕਰਮ ਵਾਲੀ ਦਾ ਇੱਕ ਵਾਰੀ।
ਕਾ ਗਾ ਆਪਣੇ ਕੋਲੇ ਜੀ।
ਤੇ ਆਹ ਦੇਖੋ, ਥਣ ਦੇਖ ਲਓ। ਤੇ ਆਏ ਆ ਇੱਕ ਗਾਈ ਹੈ, ਇਹ ਕਿੰਨੇ ਚਿਰ ਦੀ ਸੂਈ ਹੈ?
ਹਾਂ ਜੀ। ਇਹ ਰਾਤ ਸੂਈ ਹੈ ਜੀ।
ਰਾਤ ਬੱਚਾ ਕੀ ਦਿੱਤਾ ਇਹਨੇ?
ਹਾਂਜੀ, ਬੱਚਾ ਇਹਨੇ ਬੱਸੀ ਦਿੱਤੀ ਹੈ ਜੀ।
ਬੱਚੀ।
ਹਾਂ ਜੀ।
ਤੇ ਸੂਏ ਕਿਵੇਂ ਚ ਹੈ?
ਸੂਆ ਇਹ ਵੀ ਪਹਿਲਣਾ ਹੈ ਜੀ।
ਪਹਿਲਣਾ।
ਹਾਂ ਜੀ।
ਤੇ ਦੁੱਧ ਕਿੰਨਾ?
ਦੁੱਧ ਇਹ ਥੱਲੇ ਮੰਨ ਲਾ ਵੀ ਬੋਲੋਂ ਸਾਫ ਕਰੀ ਵੀ ਇਹ ਜੀ ਵੀ, ਤੇ ਇਹ ਹੈਗਾ ਜੀ ਥੱਲੇ ਹੁਣ ਬਾਰਾਂ ਕਿਲੋ।
ਹੂੰ ਬਾਰਾਂ ਲੀਟਰ ਹੈਗਾ,
ਹਾਂ, ਸਤਾਰਾਂ ਕਿਲੋ ਦੇ ਦੂਗੀ ਆਰਾਮ ਦਰੀਆਂ।
ਸਤਾਰਾਂ ਕਰੂਗੀ ਆਰਾਮ ਨਾਲ। ਠੀਕ ਹੈ। ਮੋਬਾਈਲ ਨੰਬਰ ਬਾਈ ਨੇ ਬੋਲਤਾ, ਸੰਪਰਕ ਕਰ। ਪਹਿਲਣ ਝੋਟੀ ਆ ਬਾਈ ਕਹਿੰਦਾ ਇਹ। ਤੇ ਆਹ ਬੱਚਾ ਮਗਰ ਕਹਿ ਦਿਨਾਂ ਦੀ ਸੂਈ ਆ? ਚੌਥਾ ਦਿਨ। ਆ ਲੈ ਆਰਡਰ ਕਰੋ, ਨਿੱਖਰ ਮਾਥਾ, ਲੰਮੀ ਪੂਛ। ਤੇ ਦੇਖੋ ਸਾਰੀ ਡਿਟੇਲ ਪੁੱਛੂਗਾ। ਚੰਗੀ ਪਾਲੀ ਹੋਈ ਝੋਟੀ ਆ, ਜ਼ਬਰਦਸਤ। ਤੇ ਆ ਲਓ ਜੀ, ਦੇਖੋ ਜੀ, ਪੁੱਛਾਂਗੇ ਸਾਰੀ ਡਿਟੇਲ। ਪਹਿਲਣ ਝੋਟੀ ਤੇ ਚੰਗਾ ਆਰਡਰ ਤੇ ਚੰਗੀ ਪਾਲੀ ਹੋਈ ਆ। ਆ ਜਾ, ਮੋੜ ਲਿਆ, ਮੋੜ ਲਿਆ ਤੇ ਫੇਸ ਕਰੋ ਨਾ ਚੈੱਕ ਇੱਕ ਵਾਰੀ। ਇਹ ਲਓ ਜੀ, ਆ ਜਾ, ਬੰਨੋ ਵੀਰਾ, ਬੰਨੋ ਉੱਥੇ, ਫਿਰ ਆਪਾਂ ਕਰਦੇ ਆਂ ਗੱਲ ਸਾਰੀ। ਇਹ ਆ ਲਓ ਜੀ, ਚੰਗਾ ਆਰਡਰ ਲੱਗਿਆ ਹੋਇਆ ਤੇ ਚਾਰੇ ਥਣ ਤਾਰੇ ਗੈਪ ਵਾਲੇ ਨੇਗੇ। ਆ ਦੇਖੋ, ਮੁੱਠੀ ਥਣ ਲੱਗਿਆ ਹੋਇਆ। ਤੇ ਇਹ ਕਿੰਨੀ ਕੁ ਪਹਿਲਾਂ ਇਹ ਆਪ ਕੱਟੀ, ਕਿੰਨੀ ਉਮਰ ਦੀ ਆ?
ਇਹ ਸਾਢੇ ਤਿੰਨ ਸਾਲ ਦੀ ਹੈ ਜੀ।
ਸਾਢੇ ਤਿੰਨ ਸਾਲ ਦੀ।
ਹਾਂ ਜੀ, ਘਰ ਦੀ ਹੈ ਜੀ।
ਤੇਰੀ ਆਪਦੀ ਆ, ਵਪਾਰ ਕਰਦਾ?
ਉਹਨਾਂ ਵਪਾਰ ਕਰਦੇ ਆ ਉਹ ਕੱਟੀ
ਕਰਦਾ ਵਪਾਰ ਆ, ਇਹ ਕੱਟੀ ਐ ਤੇ ਘਰ ਦੀ ਆ ਜਾਂਦੀ।
ਹਾਂ ਜੀ।
ਅੱਛਾ, ਤੇ ਕਿੰਨੇ ਲੀਟਰ ਦੁੱਧ ਆ ਹੁਣੇ ਥੱਲੇ?
ਇਹ ਚੌਥਾ ਪੰਜਵਾਂ ਦਿਨ ਹੋਇਆ ਜੀ ਸੂਈ ਨੂੰ, ਤਕਰੀਬਨ ਨੌ ਲੀਟਰ ਦਸ ਲੀਟਰ ਬੋਲਾ ਹੋਊ।
ਜਾਇਜ਼ ਗੱਲ ਆ, ਹਾਂ, ਇੰਨਾ ਕੁ ਤਾਂ ਹੁੰਦਾ ਹੈ।
ਹਾਂ ਜੀ, ਆਰਾਮ ਨਾਲ ਹੋਈ।
ਹਾਂ, ਤੇ ਮਗਰ ਆ ਬੱਚਾ ਕੀ ਹੈ?
ਕੱਟੀ ਹੈ ਜੀ।
ਮਗਰ ਕੱਟੀ ਆ। ਤੇ ਚਾਰ ਪੰਜ ਦਿਨਾਂ ਦੀ ਸੂਈ ਆ।
ਹਾਂ, ਪੰਜ ਦਿਨਾਂ ਦੀ ਜੀ।
ਠੀਕ ਆ। ਤੇ ਹੁਣ ਸੇਲ ਕਿੰਨੇ ਦੀ ਕਰਨੀ ਆ ਇਹ?
ਇਹਦਾ ਮੰਗਦੇ ਆ ਜੀ ਆਪਾਂ ਡੇਢ।
ਡੇਢ।
ਹਾਂ ਜੀ, ਦੇ ਦਾਂਗੇ ਜੀ, ਕੋਈ ਨਹੀਂ।
ਤੇ ਮੌਕੇ ਤੇ? ਅੱਛਾ, ਤੇ ਪਿੰਡ ਕਿਹੜਾ ਆਪਣਾ?
ਹਾਂ, ਆਪਣਾ ਬਹਾਦਰਪੁਰ ਜੀ, ਮਸਤੂਆਣਾ ਸਾਹਿਬ ਕੋਲੇ।
ਕਿੱਥੇ ਰਹਿ ਗਿਆ? ਮਸਤੂਆਣਾ ਸਾਹਿਬ ਕੋਲੇ।
ਹਾਂ ਜੀ।
ਠੀਕ ਹੈ। ਤੇ ਤੇਰਾ ਮੋਬਾਈਲ?
ਅਠਾਨਵੇਂ ਸੱਤ ਸੌ ਸਤਾਸੀ ਜੀ, ਸਤਾਹਠ ਦੋ ਸੌ ਇਕਵੰਜਾ।
ਹਾਂ, ਇੱਕ ਵਾਰੀ ਫੇਰ ਬੋਲ।
ਅਠਾਨਵੇਂ ਸੱਤ ਸੌ ਸਤਾਸੀ ਸਤਾਹਠ ਦੋ ਸੌ ਇਕਵੰਜਾ ਜੀ।
ਹਾਂ, ਲੈ ਵੀ ਆਹ ਇੱਕ ਦੇਖ ਲਓ, ਆਹ ਪੀਸ ਹੈ। ਤੇ ਰੇਟ ਕੋਈ ਨਹੀਂ, ਮੌਕੇ ਤੇ ਹੋ ਜਾਂਦਾ। ਬੱਚ- ਬੱਚਾ ਕੱਟੀ ਆ ਮਗਰ?
ਕੱਟੀ ਹੈ ਜੀ, ਖੜੀ ਕਰ।
ਮੈਂ ਕੱਟੀ ਆ। ਇੱਕ ਵਾਰੀ ਮੈਂ ਫੇਰ ਦਿਖਾ ਦਿਆਂ। ਕੋਈ ਨਹੀਂ, ਕੋਈ ਨੀ, ਬੈਠੀ ਰਹਿੰਦਾ। ਆ ਜਾਓ, ਆਹ ਚੀਜ਼ ਹੈ, ਚੰਗੀ ਪਾਲੀ ਹੋਈ ਝੋਟੀ ਹੈਗੀ। ਤੇ ਰੇਟ ਕੋਈ ਨਹੀਂ, ਹੋ ਜੂਗਾ ਜਾਇਜ਼, ਫੋਨ ਕਰ ਲਿਓ। ਆ ਲਓ ਜੀ। ਹਾਂ, ਬੰਦੇ ਦੋਨੇ ਹੀ ਸ਼ੌਕੀਨ ਆ, ਤੇ ਮੱਝ ਵੀ ਸ਼ੌਕੀਨ ਤੇ ਬੰਦਾ ਵੀ ਸ਼ੌਕੀਨ ਆ, ਬੰਦਾ ਵੀ ਸ਼ੌਕੀਨ ਓਨਾ ਹੀ ਆ।
ਤੇ ਜਿਵੇਂ ਮੱਝ ਸ਼ੌਕੀਨ ਹੈ, ਉਵੇਂ ਬਈ ਬੰਦਾ ਵੀ ਸ਼ੌਕੀਨ ਹੈ। ਦੇਖੋ ਮੋਰਨੀ ਵਾਲਾ ਜਿਹੜਾ ਚਾਦਰਾ ਪਾਇਆ ਹੋਇਆ ਬਾਈ ਦੇ, ਦਿਲ ਦਰਿਆ ਬੰਦਾ ਬਾਈ ਮਨਜੀਤ ਦਸੌਂਧੀਆ,
ਤੇ ਬੰਦਾ ਦਿਲ ਦਰਿਆ ਵੀ ਆ ਤੇ ਯਾਰਾਂ ਦਾ ਯਾਰ। ਇਹਨੂੰ ਕਹਿੰਦੇ ਮਨਜੀਤ ਸੰਧੌਂਦੀ ਆ, ਸੌਂਦੀ ਆ।
ਸ਼ੌਂਕੀ ਬੰਦਾ ਪੂਰਾ। ਤੇ ਉਹੋ ਜੀ ਸ਼ੌਂਕੀ ਜਿਹੜੀ ਅੱਜ ਮੱਝ ਖਰੀਦੀ ਆ ਬਾਈ ਨੇ ਤੇ ਵੇਚਣ ਵਾਸਤੇ ਲੈ ਕੇ ਆਇਆ, ਆਪਦੇ ਨਾਲ ਦੀ ਵੀ ਮੱਝ ਸ਼ਿੰਗਾਰੀ ਹੋਈ ਆ ਬਾਈ ਦੇਖੋ।
ਤੇ ਪੁੱਛਦੇ ਆ ਇਹਦਾ ਵੀ ਕੀ ਰੇਟ ਕਰੂਗਾ ਅੱਜ। ਹਾਂ, ਚਾਰੇ ਸਾਡੇ ਚਾਰੇ ਹੀ ਗਏ ਪਾਲਿਆ ਕਰਮਾਂ ਵਾਲੀ ਦੇ।
ਭਾਈ ਜੀ ਇੱਕ ਉਹ ਜਦੋਂ ਬਹਿ ਗਿਆ ਨਾ ਥੱਲੇ
ਹਾਂ
ਭਾਈ ਤਾਂ ਨੂੰ ਕਮੀ ਨਹੀਂ ਸਾਡੀ, ਅਠਾਰਾਂ ਕਿਲੋ ਦੁੱਧ।
ਕੁੰਡੇ ਕੁੰਡੇ ਵਰਗੀ ਧਾਰ। ਤਿੰਨ ਬੱਚੇ ਨੂੰ ਪੰਦਰਾਂ ਤੋਂ ਨੌ
ਹਾਂਜੀ, ਅਠਾਰਾਂ ਚੋ ਕੇ ਦੇਖਿਆ ਸੀਗਾ ਸਾਰਾ ਇੱਕ ਦਿਨ।
ਅਠਾਰਾਂ ਐ ਕੱਢਿਆ ਗਿਆ ਤੱਕੜੀ ਤੋਲ ਕੇ।
ਹਾਂ ਹਾਂ, ਜਮਾ ਕੰਡੇ ਨਾਲ।
ਅੱਛਾ, ਠੀਕ ਹੈ। ਤੇ ਸੂਏ ਕਿਵੇਂ ਹੂ ਭਲਾ ਇਹ?
ਤੀਜਾ ਸੂਆ ਜੀ।
ਤੀਜੇ, ਠੀਕ ਹੈ।
ਹੂੰ
ਕਿੱਥੋਂ ਤੱਕ ਸੇਲ ਕਰਾਂਗੇ ਹੁਣ ਇਹਨੂੰ?
ਮੰਗੀ ਇੱਕ ਸੱਤਰ ਜਾਣਾ ਯਾਰ, ਇੱਕ ਪਚਵੰਜਾ ਦੀ ਦੇ ਦਾਂਗੇ।
ਇੱਕ ਪਚਵੰਜਾ ਦੀ ਮੰਗੀ ਕੋਹ ਜਾਈਏ, ਹੋਰ ਵੀ ਮਾਨ ਤਾਨ ਕਰਾਂਗੇ।
ਹਾਂ, ਤੁਹਾਡਾ ਨਾਂ ਲੈ ਕੇ ਆਊਗਾ, ਹੋਰ ਵੀ ਮਾਣ ਕਰਾਂਗੇ, ਹਜ਼ਾਰ ਹੋਰ ਮਾਣ ਕਰੂੰਗਾ ਤੁਹਾਡੇ
ਠੀਕ, ਇੱਥੇ ਰੱਖ। ਹਾਂ ਮਿੱਤਰ, ਹੋਣਾ ਇਹ ਜੇ ਹੁਣ ਪਹਿਲਾਂ ਵੀ ਦਿਖਾਈਏ ਇੱਕ ਵਾਰੀ, ਫੇਰ ਤੁਹਾਨੂੰ ਸਮਾਰ ਕੇ ਦਿਖਾ ਦੇ।
ਗੋਹਾ ਕਰ ਪਾਸੇ
ਲੈ ਵੀ ਆਰਡਰ ਇੱਕ ਵਾਰੀ ਨੇੜੇ ਤੋਂ ਵੀ ਚੈੱਕ ਕਰ ਲਓ ਬਾਈ, ਬਿਲਕੁਲ ਐਚ ਐਫ ਗਾਂ
ਆ ਲਓ ਜੀ। ਹੂੰ
ਕਰਦੇ ਪਾਸੇ
ਵਾਲਾ ਹਵਾਨਾ।
ਤੇ ਹਵਾਨਾ ਬਿਲਕੁਲ ਸੂਲ ਤੱਕ ਲੱਗਦਾ ਇਹ ਤੁਹਾਨੂੰ ਦਿਖਾ ਦਈਏ,
ਬਾਈ ਯਾਰ, ਧੁੰਨੀ ਤੋਂ ਲੈ ਕੇ ਸੂਲ ਤੱਕ ਪਿਆ, ਚੀਜ਼ ਜਿਹੜੀ ਕਹਿੰਦੇ ਉਹੀ ਆ।
ਜਿਵੇਂ ਕਹਿ ਤਾ ਤੁਸੀਂ ਉਹੀ ਹੈ।
ਹਾਂ, ਸਾਰੀ ਮੰਡੀ 'ਚ ਮੱਝ ਨਹੀਂ ਇਹਦੇ ਨਾਲ ਦੀ, ਸਾਰੀ ਮੰਡੀ 'ਚ ਤੁਰੇ ਫਿਰੋ।
ਹੂੰ ਠੀਕ।
ਕਹਿੰਦਾ ਤਾਂ ਆਪਦੀ ਹਰੇਕ ਨੂੰ ਤੇ ਹਰੇਕ ਹੁੰਦਾ ਵੀ ਮੇਰੇ ਕੋਲੇ ਚੰਗੀ ਆ।
ਲੈ ਹੁਣ ਦੱਸ ਤੇ ਸਾਰਾ ਐਡਰੈਸ ਦੇ ਦੇ ਤੇਰਾ।
ਹਾਂਜੀ ਬਾਈ, ਮੇਰਾ ਨਾਮ ਮਨਜੀਤ ਸਿੰਘ, ਪਿੰਡ ਦਸੌਂਦੀ ਹੈ, ਜ਼ਿਲ੍ਹਾ ਮਾਨਸਾ, ਪੰਜਾਬ।
ਹਾਂ ਹਾਂ
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਸੌ ਉਨੱਤੀ।
ਹਾਂ।
ਠੀਕ ਹੈ,
ਤੇ ਤੁਸੀਂ ਜੇ ਦੂਰੋਂ ਨੇੜੋਂ ਕੋਈ ਇੱਕ ਦੋ ਮੱਝਾਂ ਲੈਣਾ ਵੇ?
ਹਾਂ, ਜ਼ਿਆਦਾਤਰ ਮੈਂ ਮਾਲ ਦਬਾਉਣੀ ਆ, ਤੁਹਾਨੂੰ ਪਤਾ, ਆਪਣੇ ਕੋਲੋਂ ਬਾਹਰੋਂ ਯੂਪੀ, ਗੁਜਰਾਤ, ਰਾਜਸਥਾਨ ਤੇ ਇੱਧਰ ਪੰਜਾਬ ਤੋਂ ਚੰਡੀ ਚੰਡੀਗੜ੍ਹ, ਠੀਕ ਆ, ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਸਾਰੇ ਆਉਂਦੇ ਹੀ ਨੇ ਆਪਣੇ ਕੋਲੇ।
ਹਾਂ ਹਾਂ ਹੂੰ
ਰਹਿਣ ਸਹਿਣ ਦਾ ਪੂਰਾ ਪ੍ਰਬੰਧ, ਕੋਈ ਦਿੱਕਤ ਨਹੀਂ, ਦਵਾਉਣੇ ਆ। ਮੈਂ ਤਾਂ ਜ਼ਿਆਦਾ ਚੰਗਾ ਨਗੀਨਾ ਮਿਲ ਜੇ ਤਾਂ ਲੈਣਾ,
ਹਾਂ। ਅੱਛਾ,
ਚੰਗਾ ਮਾਲ ਹੀ ਲੈਣਾ ਬਾਈ।
ਦਵਾਉਣ ਦੀ ਚੰਗੀ ਵੇਚਦੇ ਆ ਫਿਰ।
ਚੰਗਾ ਮਾਲ ਲੈ ਕੇ ਤੇ ਚੰਗਾ ਹੀ ਵੇਚਦਾ ਮੂਹਰੇ। ਹਾਂ, ਮਾੜਾ ਨਾ ਲਈਏ ਤੇ ਨਾ ਵੇਚੀਏ।
ਨਾ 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 ਲੈਨੇ ਇੱਕ ਦੋ ਮਹੀਨਿਆਂ ਚ ਇੱਕ ਦੋ ਇੱਕ ਦੋ ਹੀ ਆ ਡੰਗਰ।
ਕਿੱਥੋਂ ਕਦਾਂ ਛੱਡਣੀ ਆ ਬਾਈ ਮੰਜੀ
ਹਾਂ, ਤੇ ਲੰਬਰ।
ਹੈਂ,
ਤੇ ਇਹ? ਕਿੱਥੋਂ ਕਦਾਂ ਛੱਡਣੀ ਆਪਾਂ ਇਹ?
ਇੱਕ ਪਚਵੰਜਾ ਦੀ ਕਹਤਾ ਬਈ, ਹਜ਼ਾਰ ਤੁਹਾਡਾ ਹੋਰ ਮਾਣ।
ਇੱਕ ਪਚਵੰਜਾ ਦੀ।
ਹਾਂ, ਹਜ਼ਾਰ ਹੋਰ ਮਾਣ, ਦੋ ਹਜ਼ਾਰ ਹੋਰ, ਇੱਕ ਤਰਵੰਜਾ ਦੀ ਯਾਰ।
ਜੇ ਕੋਈ ਵੀਡੀਓ ਦੇਖ ਕੇ ਉਹਦਾ ਹਜ਼ਾਰ, ਠੀਕ ਆ। ਲੈ ਵੀ ਬਾਈ ਕਹਿੰਦਾ ਵੀ ਜੇ ਕੋਈ ਵੀਡੀਓ ਦੇਖ ਕੇ ਉਹਦਾ ਹਜ਼ਾਰ ਦੋ ਹਜ਼ਾਰ ਹੋਰ ਵੀ ਮਾਨਤਾਨ ਹੋ ਜੂ ਯਾਰ।
ਇੱਕ ਇੰਨਾ ਵੀ ਦਸ ਹਜ਼ਾਰ ਵਿੱਚ ਰੱਖ ਲਵਾਂਗੇ ਅਗਲੇ ਤੋਂ, ਵਿੱਚ
ਠੀਕ ਆ,
ਅੱਛਾ,
ਰੱਖ ਲਵੇ। ਅਠਾਰਾਂ ਕਿਲੋ ਦੁੱਧ ਹੋਇਆ ਭੇਜ ਦੇ, ਨਹੀਂ ਹੋਇਆ ਉਹ ਬਸ ਬਸ।
ਹਾਂ ਫੇਰ ਦੇ ਦੇ ਪੂਰੀ ਤਸੱਲੀ ਕਰਕੇ।
ਜੇ ਅਠਾਰਾਂ ਲੀਟਰ ਹੋ ਗਿਆ ਤਾਂ ਦੇਵੇ ਤੇ ਨਹੀਂ ਪੈਸੇ ਵੀ ਨਾ ਦੇਵੇ।
ਲੈ ਵੀ ਬਾਈ ਕਹਿੰਦਾ ਵੀ ਇਹ ਅਠਾਰਾਂ ਲੀਟਰ ਦੁੱਧ ਹੋਇਆ ਤਾਂ ਪੈਸੇ ਦੇ ਦਿਓ, ਦਸ ਹਜ਼ਾਰ ਵਿੱਚ ਰੱਖ ਲਿਓ, ਤੇ ਨਹੀਂ ਪੈਸੇ ਵੀ ਨਹੀਂ
ਤੇ ਮੋਬਾਈਲ ਨੰਬਰ?
ਅਠਾਨਵੇਂ ਇੱਕ ਸੌ ਬਵੰਜਾ ਬਾਈ ਜੀ,
ਲੈਂਦੇ।
ਹਾਂ, ਇੱਕ ਵਾਰੀ ਫਿਰ।
ਚੌਂਤੀ ਤਿੰਨ ਸੌ ਉਨੱਤੀ, ਅਠਾਨਵੇਂ ਇੱਕ ਸੌ ਬਵੰਜਾ ਚੌਂਤੀ ਤਿੰਨ ਉਨੱਤੀ।
ਠੀਕ ਹੈ,
ਆ ਲਓ ਜੀ, ਆ ਨਗੀਨਾ।
ਮਨਜੀਤ ਨਾਂ, ਪਿੰਡ ਦਸੌਂਦੀ ਆ, ਜ਼ਿਲ੍ਹਾ ਮਾਨਸਾ।
ਤੇ ਪੈਸੇ ਦੀ ਵੀ ਬੰਦਾ ਗਾਰੰਟੀ ਲੈਂਦਾ ਵੀ ਪੈਸੇ ਵੀ ਜਮਾ ਤਸੱਲੀ ਕਰਕੇ
ਠੀਕ ਆ।
ਬਾਅਦ ਚ ਭੇਜ ਦੇਣ ਪੈਸੇ ਸਾਨੂੰ, ਉਹ ਵੀ ਕੋਈ ਗੱਲ ਨਹੀਂ ਯਾਰ, ਅਗਲਾ ਚੌਕ।
ਬਾਅਦ ਚ ਭੇਜ।
ਬੈੜ ਉਹ ਕਾਲੀ ਆ ਬਾਈ ਆਪਣੀ,
ਹਾਂ ਬਈ, ਕੱਲ
ਇੱਕ ਆ ਕਾਲੀ ਬੈੜ ਲੈ ਕੇ ਆਇਆ ਬਾਈ, ਇਹ ਤੇ ਵੀ ਮਾਰ ਲਓ ਨਿਗਾਹ।
ਠੀਕ, ਆ ਲਓ ਜੀ। ਚੱਲ ਖੋਲ ਨਾ, ਖੜੀ ਆ।
ਤੇ ਗੱਭਣਾ ਬਾਈ ਇਹ ਤਾਂ
ਕਿੱਥੋਂ ਤੱਕ ਦੁੱਧ ਹੈ ਇਹਦੇ ਥੱਲੇ?
ਇਹ ਬਾਈ ਲੈਤੀ ਆਪਾਂ, ਮੰਨ ਲੈ ਪਰਸੋਂ ਲਿਆਂਦੀ ਆ।
ਹਾਂ,
ਦੁੱਧ ਸੋਲਾਂ ਕਿਲੋ ਪਹਿਲਾਂ ਨੇ ਦਿੱਤਾ, ਦੂਜਾ ਸੂਆ, ਵੀਹ ਪਲੱਸ ਦੇਊਗੀ ਉਮੀਦ।
ਅੱਛਾ, ਹਾਂ,
ਹਜੇ ਗੱਭਣਾ।
ਗੱਭਣ ਵਾਲੇ ਦਸ ਬਾਰਾਂ ਦਿਨ ਲਈ, ਪੰਦਰਾਂ ਲਈ ਪਈ।
ਸੂਣਿਆ ਕੱਚੀ ਆ।
ਹਾਂ, ਢੰਗ ਢੁੰਗ ਚੰਗੇ ਨੇ ਸਾਰੇ।
ਲੈ ਵੀ ਕੱਚੀ ਆ, ਦਸ ਬਾਰਾਂ ਦਿਨਾਂ ਦੀ ਕੱਚੀ ਆ, ਦੂਜਾ ਸੂਆ ਇਸ ਵਾਰ ਸੂਗੀ। ਦੇਖ ਸਕਦੇ ਹੋ ਤੁਸੀਂ ਬਾਡੀ ਸਟਰਕਚਰ ਦੇਖ ਲਓ ਗਾਂ ਦਾ, ਤੇ ਕਾਲੇ ਰੰਗ 'ਚ ਪੈ ਜਾਂਦੀ ਆ ਬਈ।
ਬਾਕੀ ਯਾਰ ਬੇ ਗੋਰੇ ਬੰਦੇ ਤੋਂ ਆਈ ਆ,
ਦੇਖੋ
ਹਾਂ,
ਸਹੀ ਸੂਦੀ ਉਹ ਕਰਕੇ ਤੋਰ ਦੇ ਮੱਝ।
ਸੇਵਾ ਵਾਲਾ ਬੰਦਾ ਜਿਹੜਾ ਚੰਗਾ ਦੁੱਧ ਕੱਢ ਸਕਦਾ, ਥੋੜੀ ਜਿਹੀ ਬੇਗੌਰੀ ਚ ਆਈ।
ਇਹ ਬਾਈ ਜੀ ਮੁੱਲ ਤਾਂ ਨੱਬੇ ਕਰੀ ਜਾਂਦੇ ਆ, ਅੱਸੀ ਹਜ਼ਾਰ ਦੀ ਦੇ ਦਾਂਗੇ।
ਅੱਸੀ ਹਜ਼ਾਰ ਦੀ ਦੇ ਦੇ।
ਹਾਂ, ਵੀਹ ਪਲੱਸ, ਸੋਲਾਂ ਕਿਲੋ ਪਹਿਲਾਂ ਨੇ ਦਿੱਤਾ,
ਠੀਕ ਹੈ। ਦੁੱਧ ਕਿੰਨਾ ਕੱਢੂ? ਵੀਹ ਪਲੱਸ। ਠੀਕ, ਧੰਨ
ਹੋਰ ਵੀ ਹੋ ਜੂ ਅੱਸੀ ਚ ਮਾਨਤਨ ਮੰਦੀ ਆਪਣਾ ਮਨਜੀਤ ਪਝੱਤਰ ਦੀ ਦੇ ਦਾਂਗੇ।
ਜਾਂ ਪਝੱਤਰ ਦੀ ਦੇ ਦਾਂਗੇ ਯਾਰ ਤੁਹਾਡਾ ਕਰਕੇ। ਹੋਰ
ਚੱਕ।
ਲੈ ਵੀ ਜਿਹੜੇ ਹਿਸਾਬ ਨਾਲ ਗਰਮੀ ਆ ਬਾਈ ਨੇ ਪੰਜ ਚਾਰ ਹਜ਼ਾਰ ਕਹਿੰਦਾ ਹੋਰ ਵੀ ਮਾਨਤਾਨ ਹੋ ਜਾਊਗਾ।
ਤੁਹਾਡੀ ਨਾਲ ਯਾਰੀਆਂ ਯਾਰ, ਆਪਾਂ ਪੈਸੇ ਨਾਲ ਨਹੀਂ ਵਰਤਣ ਵਾਲੇ ਬੰਦੇ, ਤੈਨੂੰ ਪਤਾ ਪਿਆਰ ਹੀ ਕਮਾਇਆ।
ਤੇ ਦੇਖ ਲਓ
ਠੀਕ, ਜ਼ਿੰਦਗੀ
ਹੈਂ,
ਬਣਾ ਲਿਓ ਸੰਭਾਲ।
ਪੈਸਾ ਤਾਂ ਆਉਂਦੀ ਜਾਂਦੀ ਚੀਜ਼।
ਪਰ ਬੰਦਾ ਬਿਲਕੁਲ ਦਲਦਰ ਹੈ।
ਇੱਕ ਆ ਗਊ ਮਾਤਾ ਬਾਈ ਕੋਲੇ ਤੇ ਦੂਜਾ ਨਗੀਨਾ, ਦੋਨਾਂ ਦੇ ਵਿੱਚੋਂ ਕੋਈ ਵੀ ਇਹ ਨਗ ਪਸੰਦ ਆਉਂਦਾ ਹੋਇਆ ਤਾਂ ਬਣਾ ਲਿਓ ਪਸੰਦ ਬਾਈ ਮਨਜੀਤ ਨਾਲ।
ਨਗੀਨਾ ਜਿਹੜਾ ਲੈ ਗਿਆ ਯਾਦ ਕਰੂ। ਅੱਜ ਤਾਂ ਤੈਨੂੰ ਗੱਲ ਦੱਸਾਂ,
ਸਾਰਾ ਸਾਰਾ ਲੈ
ਸਾਰੀ ਮੰਡੀ ਦੇ ਵਿੱਚ ਟੌਪ ਦੀ ਮੱਝ ਆ ਬਾਈ,
ਸਮਝੇ ਜੀ,
ਮਨਜੀਤ ਦਸੌਂਧੀਏ ਕੋਲੇ ਆ ਮੱਝ ਇਹ। ਸਾਰੀ ਮੰਡੀ ਦੇ ਵਿੱਚ ਟੌਪ ਦੀ ਮੱਝ ਆ। ਦੇਖੋ ਹਵਾਨਾ ਹੂਨਾ ਦੇਖੋ ਕਰਮ ਵਾਲੀ ਦਾ ਯਾਰ, ਹਵਾਨਾ ਦੇਖੋ ਕਿੱਥੇ ਲਈ ਬੈਠੀ ਹੈ, ਐ ਫੁੱਲ ਸ਼ਿੰਗਾਰੀ ਹੋਈ ਆ।
ਯਾਦ ਕਰੂਗਾ ਜਿਹੜਾ ਲੈ ਗਿਆ।
ਠੀਕ ਆ ਬਾਈ।
ਇਹ ਵਾਅਦਾ ਕਰਦੇ ਆ।
ਤੇ ਜਿਵੇਂ ਦੀ ਮੱਝ ਸ਼ਿੰਗਾਰੀ ਆ ਉਵੇਂ ਬਾਈ ਆਪ ਵੀ ਸ਼ੌਂਕੀ ਆ ਮਨਜੀਤ ਦਸੌਂਧੀ।
ਦੋ ਬੰਦੇ ਤੇ ਬਾਕੀ ਨਾ ਸੌਦਾ ਹੋ ਗਿਆ, ਹੁਣ ਬੁਲਾਊਂ ਕੋਲੇ, ਜਿਵੇਂ ਕਹਿਣਾ ਦਵਾਈ ਹੈ ਉਵੇਂ ਨਿਕਲੀ ਤਾਂ ਆਖਿਓ, ਨਹੀਂ ਫਿਰ ਐਂ ਕਹਦੇ ਵੀ ਐਵੇਂ ਉਹ ਕਰੀ ਜਾਣਾ ਵੀ ਮੁੱਛਾਂ ਗੁੰਨਿਆ ਕਰਕੇ ਫਿਰਨਾ।
ਠੀਕ ਹੈ,
ਤੇ ਐਡੀ ਐਡੀ ਮੋਟੀ ਧਾਰ ਆਈ ਤਾਂ ਆਖੀ।
ਠੀਕ ਹੈ। ਲੈ ਵੀ ਬਾਈ ਕਹਿੰਦਾ ਵੀ ਜੇ ਗੰਨੇ ਵਰਗੀ ਧਾਰ ਆਈ ਤਾਂ ਜਾਣੋ ਯਾਰ, ਕਹਿੰਦਾ ਜਦੋਂ ਵਿਕੀ ਉਦੋਂ ਵੀ ਵੀਡੀਓ ਬਣਾਵਾਂਗੇ, ਤੇ ਨਹੀਂ ਐ ਕਹਦੇ ਵੀ ਐਵੇਂ ਹੀ ਮਰੀ ਜਾਂਦਾ।